ਔਰ ਫਿਰ ਕਿਦਾਂ ਸਾਰੇ ਠੀਕ ਆ ਆਪਣੇ ਜਿੰਨੇ ਵੀ ਚੈਨਲੋਂ ਇਹਨੇ ਆ ਕਬੱਡੀ ਵਾਲਾ ਰਹੋਣ ਬਲੌਗ ਹੋਇਆ ਖਤਮ ਅਜੇ 20-25 ਦਿਨ ਤੇ ਆਪਾਂ ਹੁਣ ਅੱਜ ਚਾਲੂ ਕਰਦੀ ਕਿਹੜਾ ਕਰਨਾ ਕਣਕ ਦਾ ਕਣਕ ਦਾ ਬਲੌਗ ਆਊਗਾ ਆਪਣਾ ਕਾਰ ਨੂੰ ਫਾਰਮਰ ਬਲੌਗ ਫਾਰਮਰ ਬਲੌਗ ਉਹਦਾ ਪਹਿਲਾਂ ਤਾਂ ਆਪਣਾ ਘਟ ਦੇਖੇ ਲੋਕਾਂ ਨੇ ਫਿਰ ਕਾਫੀ ਵੇਖਿਆ ਨਾ ਫੁੱਲ ਨਾ ਫਾਰਮਰ ਨਾ ਫੁੱਲ ਹੈ ਨਾ ਫੁੱਲ ਬੜਾ ਨਾ ਆਪਾਂ ਹੁਣ ਅੱਜ ਕਰੀ ਜਾਂਦੇ ਆ ਟਰਾਲੀ ਦੀ ਸਫਾਈ ਵਿੱਚ ਛੁੱਟਿਆ ਥੋੜਾ ਜਿਹਾ ਘਰ ਦਾ ਕੰਮ ਕਰਾਇਆ ਇਹਦੇ ਵਿੱਚ ਉਹਦੇ ਆ ਫਰਮਾਨ ਬੋਤਲੀਆਂ ਜਿਹੜੀਆਂ ਇਹ ਮੈਂ ਕੱਢ ਲਓ ਸਵੇਰੇ ਲੱਗਣੀ ਆਪਣੀ ਕੰਬਾਈਨ ਹੈ ਤੁਸੀਂ ਦੋ ਟਰਾਲੀ ਆਪਣੀ ਦੇ ਰਾਂਗੇ ਦੇ ਦੇਗਾ ਆ ਮੈਂ ਹੁਣ ਕਰ ਲਿਆ ਜਿਵੇਂ ਮੁਰਕੇ ਕਿ ਆਪੇ ਰਿਸ਼ਤੇਦਾਰ ਆ ਕੇ ਲੈਣ ਜਾਂ ਕਿਦਾਂ ਹੁਣ ਤਾਂ ਵਿੱਚ ਹੋ ਗਿਆ ਦੋ ਦਿਨ ਰੱਖਣੀ ਟਰਾਲੀ ਤੁਹਾਡੀ ਨਹੀਂ ਵਾਸਤੇ ਹਰਮੀਤ ਲੈ ਗਿਆ ਹੈ ਹੈ ਹਰਮੀਤ ਲੱਗਾ ਸੋ ਨਵੀਂ ਬਸ ਫਿਰ ਨਾ ਹੈ ਨੂੰ ਆ ਨਾ ਹੈ ਤੂੰ ਕਰਦੇ ਨਾ ਫਿਰ ਜਿੰਨੇ ਵੀ ਹੈ ਨਾ ਹੈ ਯਾ ਮੈਂ ਕਹਤਾ ਨਾ ਵਾ ਜੇ ਦਿਲ ਦੀ ਗੱਲ ਕਰੀ ਮੈਂ ਪਾ ਨਹੀਂ ਦੇਣਗੇ ਨਾ ਹਾਂ ਮੈਂ ਤਾਂ ਨਾ ਵਾ ਨਾ ਦੀ ਇਹ ਮੈਂ ਕਹਤਾ ਹਾਂ ਦਾਤਾ ਵਾ ਨਾ ਨਹੀਂ ਦੇਣਗੇ ਟਰਾਲੀ ਠੀਕ ਆ ਸਰ ਜੀ ਕੋਈ ਨਹੀਂ ਇਹਦੀ ਇੱਕ ਪੇਮੈਂਟ ਨਹੀਂ ਹੁੰਦੀ ਕੋਈ ਗੱਲ ਦੀ ਕੋਈ ਨਹੀਂ ਸੇਮ ਟਾਈਮ ਚਲ ਫਿਰ ਲੋਗੇ ਜੀ ਜੀ ਤੂੰ ਵੀ ਉੱਪਰ ਜਾ ਕੇ ਬੰਨੇ ਮੈਂ 10000 ਰੁਪਏ ਦੂੰ ਚਲ ਇੱਥੇ ਆ ਜੂਗੀ ਮੈਨੂੰ ਨਹੀਂ ਕੋਈ ਵੀ ਤੈਨੂੰ ਕਿਉਂ ਨਹੀਂ ਹੱਸਦੇ ਮੈਂ ਕਿਤੇ ਦੇ ਬੁਰਕੇ ਤੇ ਲੱਗਣਾ ਥੋੜੀ ਆਖੇ ਨੇ ਕਿਹਾ ਨਾ ਪੁੱਤ ਗਰੀਸ ਤੇ ਦਿਨ ਮਾਈ ਆ ਹਾਂ ਇਹਨਾਂ ਕਿਹਾ ਗਰੀਸ ਆਈ ਕਦੀ ਗਰੀਸ ਕਰਾਈ ਨਹੀਂ ਆ ਟਰਾਲੀ ਨੂੰ ਨਾਲੇ ਆਡੇ ਆ ਟਾਇਰ ਕੱਸੇ ਟਰਾਲੀ ਅੱਛਾ ਵਾਜੋ ਮੁੱਕਰ ਗਿਆ ਚਲੋ ਬਾਕੀ ਦਾ ਆਪਾਂ ਸਵੇਰੇ ਵਢਾਉਣੀ ਕਣਕ ਫਿਰ ਬਾਕੀ ਦਾ ਬਣਾਉਂਗਾ ਸਵੇਰੇ ਓਕੇ ਬਾਈ ਕਿਦਾਂ ਫਿਰ ਹੈ ਦਾਰੇ ਤੇ ਦਾਰੇ پتہ ਮਟਾਈ ਨੇ ਪਤੇ ਦਾਰੇ ਆਹ ਦਿਹਾੜੀ ਵਾਲੇ ਨਹੀਂ ਆ ਮੇਰੇ ਯਾਰ ਆ ਇਦਾਂ ਨਾ ਗਿਆ ਕਰ ਹੁਣ ਉਹਨਾਂ ਪਤਾ ਵੀ ਅੱਜ ਕਣਕ ਦਾ ਸੀਜ਼ਨ ਹੋਣ ਲੱਗਾ ਚਾਲੂ ਪਾਉ ਤੋ ਇਦਾਂ ਨਾ ਗਿਆ ਕਰ ਉਹਨਾਂ ਨੂੰ ਹੈ ਨਾ ਫੇਰ ਤੱਪੜ ਕਿਦਾਂ ਸਹੀ ਆ ਕਿ ਕਿਦਾਂ ਸਵਾਉਣੇ ਪੈਣਗੇ ਨਾਵੇਂ ਨਹੀਂ ਕੀ ਨਹੀਂ ਸੱਜਣਾ ਨਹੀਂ ਵੇ ਹੋ ਗਲੇ ਜੇ ਮੇਰੀ ਗੱਲ ਸੁਣ ਸੁਖੂ ਮਤਲਬ ਇਹ ਵੇ ਵੀ ਗਲੇ ਜੇ ਤਾਂ ਨਹੀਂ ਆ ਵੀ ਝੱਲਣਗੇ ਕਣਕ ਦੀ ਝਾਲ ਹੈ ਜਿਸੇ ਬੋਦੀ ਗੱਲ ਹੋਵੇ ਤਾਂ ਪੂਰਾ ਪਾਰ ਕੇ ਸੀਧਾਂਗੇ ਉਹ ਹੈਗੇ ਆ ਥੋੜੇ ਜੇ ਇੱਕ ਦੋ ਸਵਾਰਾਂ ਲੈ ਗਈਏ ਉਹ ਤਾਂ ਹੈ ਜਾਨ ਚ ਇਹ ਇਹ ਮੈਂ ਤਾਂ ਮਸ਼ੇਰ ਵਿੱਚ ਕੀਤੇ ਆ ਵੀ ਤੁਸੀਂ ਦੱਸੋ ਕੀ ਤੱਪੜ ਦਾ ਟਾਈਮ ਕੱਢਣਗੇ ਕਿ ਨਹੀਂ ਕੱਢਣਗੇ ਹੈ ਕਿਉਂ ਸ਼ਰੋ ਕੀ ਤੁਸੀਂ ਉਹ ਜਦਾਵ ਸਾਧਦੇ ਨਹੀਂ ਹੁੰਦੇ ਇਨਸਪੈਕਸ਼ਨ ਵਾਲੇ ਕਿ ਕੀ ਤੁਸੀਂ ਚੈੱਕ ਕਰੋ ਕੀ ਦਾ ਕੱਢਿਆ ਦਾ ਰਿਜ਼ਲਟ ਇਹਦਾ ਜਿੱਥੇ ਵੀ ਦਾ ਮਾੜਿਆ ਹੁਣ ਤਾਂ ਸੋ ਟੋਪੇ ਲੱਗ ਜਣਗੇ ਠੀਕ ਅੱਜ ਫਾਮੇ ਦੀ ਕੰਮਾਂ ਕਰਦੇ ਨੇ ਕੰਮ ਚਾਲੂ ਵੜਾ ਠੀਕ ਹੈ ਆ ਭਾਰ ਅਸੀਂ ਥੋੜੇ ਜੇ ਕੰਮ ਲੇਟ ਚ ਆਪਣਾ ਹਾਂਜੀ ਵੀ ਕਿੱਥਾ ਸਾਰੇ ਫਿਰ ਆਏ ਅੱਜ ਨਰਗੀ ਤੋਂ ਫੜਦੇ ਕੰਮ ਬਣਾ ਲਈਏ ਉਹਨੂੰ ਤੇ ਮੈਂ ਪਾ ਕਿਹੜਾ ਮਤਲਬ ਕੀ ਆਪਣਾ ਪਰਿਵਾਰ ਦੇ ਮੈਂਬਰ ਕਰਦਾ ਕਿਹੜਾ ਜਿਹੜਾ ਪਸੰਦ ਕਰਦਾ ਕਰਦਾ ਮੈਂ ਇਹੋ ਜਿਹਾ ਬਣਾ ਲਿਆ ਉਹ ਮੈਂ ਜਦੋਂ ਆ ਗਿਆ ਪੀਸ ਤੇ ਉਹ ਕਿਤੇ ਨਹੀਂ ਮੇਰੇ ਘਰ ਮੈਂ ਭਰਾਵਾਂ ਦੇ ਉਹ ਸਾਲਾਏ ਦੇ ਵਿੱਚ ਆਹ ਸਾਲਾਏ ਔਰ ਫਿਰ ਕਿੱਦਾਂ ਕਿੰਨਾ ਉੱਥੇ ਵੱਡਾ ਹੈ ਆਸਤਾਨ ਕਿੰਨੇ ਕਿੱਲੇ ਵੱਡੇ ਆ ਇੱਥੇ ਬੁੱਲਦਾ ਜਾਣ ਕਿ ਦੂਈ ਵੀ ਚਾਹੇ ਦੋ ਨੇ ਮਹੀਨਾ ਕੋਪਾ ਨਹੀਂ ਉੱਥੇ ਕਿੰਨੇ ਵੱਡਾ ਹੈ ਉੱਥੇ ਮੈਂ ਅਗਲਾ ਅੱਜ ਤਾਂ ਬੜਕਾ ਹਾਂ ਹਾਂ ਇਹ ਮੀਂਹ ਆ ਰਿਹਾ ਹੈ ਇੱਕ ਦਿਨ ਆਪਨੇ ਜਿੰਨੇ ਵੀ ਆ ਨਾ ਸਾਰੇ ਕੋਈ ਇੱਥੇ ਰੁੱਕ ਰੱਖ ਮੋਟਰਾਂ ਦੇ ਘਟ ਲਾਉਂਦੇ ਆ ਅੱਜ ਤਾਂ ਛੋਟੇ ਜੀ ਯਾਤਰੇ ਆ ਮੈਂ ਕਹਿੰਦਾ ਰੱਖਿਆ ਦੋ ਆ ਕਿੱਲਿਆਂ ਦੇ ਇੱਕ ਰੁੱਕ ਤੋਂ ਲਾਉਣਾ ਹੀ ਆ ਯਾਤਰੇ ਹਾ ਦੀ ਛਾਵੇਂ ਬੈਠੇ ਪਤਾ ਜਿਲ੍ਹਾ ਸੰਗਰੂਰੀ ਆ ਤੇਰਾ ਫਿਰ ਹਾਂ ਹਾਂ ਉਹ ਨਾ ਮਲੇਰ ਕੋਲ ਦਾ ਬਸ ਅਛਾ ਮਲੇਰ ਕੋਲ ਦਾ ਨਹੀਂ ਹੁਣ ਨਵਾਂ ਜਿਹੜਾ ਬਣਾ ਰਹੇ ਹਟਾ ਅਛਾ ਜੋ ਚਾਹ ਬਾਕੀ ਅੱਜ ਪਤਾ ਲੱਗਦਾ ਜਿੱਦਾਂ ਰੋਕ ਜਿੱਦਾਂ ਇੱਕ ਕਿੱਲੇ ਤੇ ਇੱਕ ਤਾਂ ਚਾਹੀਦਾ ਹੀ ਆ ਨਾਲੇ ਵਾਤਾਵਰਨ ਸਾਫ਼ ਰਹਿੰਦਾ ਨਾਲੇ ਬੰਦਾ ਸ਼ਾਂਤੀ ਨਾਲ ਬਹਿ ਜਾਂਦਾ ਹੈਗਾ ਤੇ ਫਿਰ ਖੜਨਾ ਉੱਠਾ ਹਾਂ ਅਗਰ ਕੋਈ ਨਹੀਂ ਵਾਈਡ ਰੈਕ ਨੋ ਆ ਵੇਲਾ ਬੱਲ ਵਾਲਾ ਫੌੜ ਮੈਂ ਕਿਹਾ ਟੋੜ ਜੰਨੀ ਖਾ ਰਿਹਾ ਹਾਂ ਹਾਂ ਕੱਲਾ ਹੀ ਲਿਆਉਂਦਾ ਕੱਲਾ ਹੀ ਮੈਂ 18 ਫੁੱਟ ਗੱਲ ਕਰਿਆ ਮੇਰੇ ਕੋਲ 18 ਫੁੱਟ ਟਰਾਲੀ ਪਾ ਕੇ ਪੈਡ ਪੈਡ ਕਿੱਲੇ ਮੋਨਾ ਕੱਲੇ ਬੋਰ ਨੇ ਕੱਲੇ ਹੀ ਕਦੀ ਟੋੜ ਜੰਨੀ ਪਵਾਇਆ ਕਿੰਦਾ ਜਿਵੇਂ ਗਾਣੇ ਪਵਾ ਲਿਆ ਚਲੋ ਹਾਂ ਹਾਂ ਪਵਾ ਲਿਆ ਇਹ ਕੰਮ ਚਾਲੂ ਕੀਤਾ ਕਹਿੰਦਾ ਸੀਜ਼ਨ ਸ਼ੁਰੂ ਹੋ ਗਿਆ ਕੀ ਆ ਬਾਈ ਝਾੜ ਤੇਰਾ ਝਾੜ ਆਇਆ ਬਾਈ ਕੰਟ ਠੀਕ ਆ ਫਿਰ ਵਧੀਆ ਚਾਹੀਏ ਕਿ ਭਰਦੇ ਹੁਣ ਕੋਈ ਗੱਲ ਨਹੀਂ ਆ ਵੀ ਉਧਰ ਇੱਥੇ ਆ ਹੀ ਜਾਣਾ ਉਹਨੇ ਕਪਵਾ ਗਿਆ ਵਾਂ ਘਟਾ ਉੱਤੇ ਭਾਈ ਕੀ ਝਾੜ ਆਇਆ ਫਿਰ ਐਰਕੀ ਤੇਰਾ ਝਾੜ 22 ਕਵੰਟਲ ਹੈ 22 ਠੀਕ ਹੈ ਨਹੀਂ ਵਧੀਆ ਆ ਗਿਆ ਬਹੁਤ ਵਧੀਆ ਪਿਛਲੀ ਵਾਰੀ 24 ਕਵੰਟਲ ਨਿਕਲੇ ਐਰਕੀ ਤੋਂ ਨੇ ਮੇਰਾ 5 5 ਆਇਆ ਹਾਂ ਤੁਹਾਡੇ ਬਾਈ ਕਿੰਨਾ ਆਇਆ ਸਾਡੇ 25 26 ਤੁਹਾਡੀਆਂ ਫਿਰ ਉਹ ਜਮੀਨ ਇਹ ਚੱਲ ਰਹੀਆਂ 5 6 ਕਰਦੇ ਆ ਮਤਲਬ ਬਾਈ ਮੈਂ ਤੁਸੀਂ ਚੰਗੇ ਪੈਸਟਸਾਈਜ਼ ਵਰਤਦੇ ਹਾਂ ਚੰਗੀਆਂ ਸਾਹਿਬ ਦਵਾਈਆਂ ਉੱਤੇ ਇੰਨਾ ਕ ਖਰਚਾ ਵਧ ਕਰ ਲੈਂਦੇ ਆ ਹਾਂ ਝੋਨੇ ਤੇ ਵੀ ਤੇ ਠੇਕਾ ਵੀ ਤੇ 65000 ਇਹਨਾਂ ਦੇ ਇਹ ਦੇਖੋ ਜੀ 70000 72000 ਹੋ ਗਿਆ ਕਿੰਨਾ 70 72000 ਉਧਰ ਮੂੰਹ ਕਰ ਇਧਰ ਇਧਰ 72000 ਰੋੜੇ ਕਾ ਕੀ ਬੰਦ ਮੈਨੂੰ ਨਾ ਗੱਗੀ ਮੱਲੇ ਵਾਲਾ ਉਹਨੂੰ ਮੈਂ ਕਿਹਾ ਵੀ ਸਾਡੇ ਤੇ ਤਨ ਮੱਕੀ ਹੱਦ ਵੀ ਜਿੱਦਾ 40 45 50 ਇੰਨਾ ਕ ਚੱਲਦਾ ਬੜਾ ਹੈ ਨਾ 55 ਹੋ ਗਿਆ ਚੱਲ ਆਪਣੇ ਉਧਰ ਮਾਲਵੇ ਤੇ ਵੀ ਹੈਗੇ ਮਿੱਤਰ ਉਹ ਵੀ ਵੰਦੇ ਹੋਣੇ ਉਹ ਕਹਿੰਦੇ ਵੀ ਇੱਧਰ ਆਣਗੇ ਨਾ ਅਸੀਂ ਤੁਹਾਡੇ ਇੱਧਰ ਪੈੜੀ ਠੇਕੇ ਤੇ ਲੈ ਲਿਆ ਕਰੀਏ ਤੇ ਆਪਣੇ ਆ ਅੰਮ੍ਰਿਤਸਰ ਵਾਲੀ ਸਾਈਡ ਤੋਂ ਲੋਕੀ ਇੱਧਰ ਆਈ ਜਾਂਦੇ ਉਧਰ ਵੀ ਤੇ 60 65000 ਹੋ ਗਿਆ ਨਾ ਇੱਧਰ ਲੈ ਲੈਂਦੇ ਆਪਣੇ ਆਣ ਕੇ ਤੁਹਾਡੇ ਪਾਣਗੇ ਪਥੇ ਤਾਂ ਹੀ ਮਦਨ ਠੇਕਾ ਨਹੀਂ ਤੇ ਸਾਡੇ 45 50 ਸੀ ਹੁਣ 52 53000 ਹੋ ਗਿਆ ਸਾਡੇ ਇੱਕ 74000 ਕਰਨ ਕਣਕ ਕਿਦੇ ਉੱਥੇ ਵੇਚ ਕੇ ਆ ਬਾਈ ਆਪਣਾ ਮਿੱਤਰ ਉੱਥੇ ਕਰਦੀਆਂ ਹਾਂ ਖਾਲਸਾ ਸ਼ਾਲਰ ਵਾਲਾ ਉਹ ਗੰਦਾ ਲਿਆਓ ਨਗਦ ਪੈਸੇ ਉਸੇ ਵੇਲੇ ਉਸੇ ਵੇਲੇ ਠਾ ਕਰ ਕੰਡੇ ਜੀ ਮੈਂ ਆ ਸੁੱਟ ਕੇ ਆਇਆ ਹਾਂ ਨਾ ਹਾਂ ਚੱਲ ਵੇਖ ਲੈਨੇ ਮੈਂ ਵੀ ਹੁਣ ਆ ਵਡਾਲਾ ਤੋਂ ਵਢਾ ਕੇ ਪੁੱਛ ਲੈਨੇ ਆ ਕਿਲੋ 61 ਹਾਂ ਅੱਧਾ ਕਿਲੋ ਨਹੀਂ ਸਹੀ ਚੱਲ ਜਿਹੜੇ ਆਪਾਂ ਵੇਂਦੇ ਆ ਜਾਂ ਕਿੱਦਾਂ ਹਨਾ ਸਾਡੇ ਤੇ ਇਧਰ ਚੱਲਦਾ ਵੀ ਵੱਡਾ ਕੰਡਾ ਹੀ ਕਰਾ ਦਿੰਦਾ ਤੇ ਉਹਦਾ ਵਿੱਚ ਮਤ ਜਿੱਦਾਂ ਕਿਲੋ ਤੇ ਇਹ ਕਵਾਂਟਲ ਵਗੈਰਾ ਕਿਲੋ ਹੋਗੀ 100 ਕਵਾਂਟਲ ਵਗੈਰਾ ਕਿੰਨੀ ਹੋਏ 100 ਕੁਇੰਟਲ ਮਾ ਕੇ ਜਿੱਦਾਂ ਜਿਹੜਾ ਗੰਦਜਾ ਸਲਦਰੀ ਜੀ ਨਿਕਲਦੀ ਇੱਕ ਕੁਇੰਟਲ ਹੋਇਆ ਕੁਝ ਜ਼ਿਆਦਾ ਨਹੀਂ ਹਾਂ ਅੱਧੀ ਵੀ ਜਿੱਦਾਂ ਅੱਧਾ ਕਿਲੋ ਵੀ ਨਿਕਲ ਆਉਂਦੀ ਆ ਵੀ ਜਿਹੜੇ ਕਈ ਕਿਸਾਨ ਭਰਾ ਵੇਚਦੇ ਚਲੋ ਮੈਂ ਇੱਕ ਸਾੜਾ ਇਦਾਂ ਬਰਾਬਰ ਬਰਾਬਰ ਤੇ ਵੀ ਛੁੱਟੀ ਆ ਮਤਲਬ ਕਿ ਕੋਈ ਕਾਟਣੀ ਤੇ ਇਦਾਂ ਹੀ ਏਦਾਂ ਕਰਤਾ ਗੁਰਤਾ ਨਹੀਂ ਦਿੱਤਾ ਕੋਈ ਕੁਛ ਨਹੀਂ ਕੋਈ ਕੋਈ ਨਹੀਂ ਬਸ ਵੱਡੇ ਵੱਡੇ ਕੰਡੇ ਤੇ ਜਿੰਨੀ ਟਰਾਲੀ ਹੋ ਗਈ ਆ ਜਿੰਨੀ ਵਿੱਚ ਕਣਕ ਉਹਦੇ ਉਹ ਕਰਾ ਕੇ ਤਾਂ ਬਸ ਬਰਾਬਰ ਸਾਵਿਆਂ ਚ ਕੋਈ ਨਹੀਂ ਆਪਾਂ ਵੀ ਕਿਲੋ ਦੇ ਕੇ ਇਹਨੂੰ ਕਵਾਂਗੇ ਕੋਈ ਹੋਰ ਸਾਡਾ ਮਾਨ ਤਣਕਾਰ ਏਡੀ ਦੂਰ ਆਏ 5-7 ਹਜ਼ਾਰ ਦਾ ਕਰਾਵਾਂਗੇ ਠੀਕ ਹੈ ਠੀਕ ਤੇਲ ਤੋਂ ਲੰਨਾਂਗੇ ਹੋਰ ਨਾਲ ਚੱਲ ਕੋਈ ਨਹੀਂ ਹੁਣ ਕਰਦੇ ਖੇਚ ਬੜੀ ਆ ਹਾਂ ਹਾਂ ਇਹ ਆਪਣੇ ਲੋਕੀ ਇੱਥੇ ਪਗੰਡ ਕਰਨਦੇ ਨਾ ਉੱਥੇ ਖੇਚਵਾ ਵਪਾਰੀ ਭੈਣੋ 26 ਅਛਾ 2600 ਵੀ ਚੱਲਣ ਦੀ ਹੈ 2600 ਵੀ ਦੋਵੇਂ ਲਈ ਜਾਂਦੇ ਆ ਹਾਂ ਜਿਹੜਾ ਪਾਈਪ ਪ੍ਰਾਈਵੇਟ ਨਹੀਂ ਯਾਰ ਕੀ ਕਹਿੰਦਾ ਵੀ ਕਣਕ ਸਾਮ ਕੇ ਹਰਾ ਲਓ ਜਿੱਦਾਂ ਵੀ ਪਤਾ ਨਹੀਂ ਆ ਵੀ ਹੁਣ ਲੜਾਈ ਲੜਾਈ ਉੱਥੇ ਯੂਕਰੇਨ 'ਚ ਲੱਗੀ ਆ ਉਹਦਾ ਚੱਕਰ ਆ ਸਭ ਤੋਂ ਵੱਡਾ ਉਤਪਾਦਕ ਜਿਹੜਾ ਕਣਕ ਦਾ ਯੂਕਰੇਨ ਵਾਲਾ ਉੱਥੇ 2 ਸਾਲ ਹੋ ਗਏ ਲੜਾਈ ਦਾ ਕਰਕੇ ਨਾ ਪੂਰੇ ਯੂਰਪ ਨੂੰ ਕਣਕ ਦਿੰਦਾ ਆ ਉਹਦੇ ਕਰਕੇ ਸ਼ਾਰਟੇਜ ਆਈ ਆ ਨਾ ਸ਼ਾਰਟੇਜ ਬਹੁਤ ਤਕੜੀ ਆਉਣੀ ਆ ਯਾਰ ਜੀ ਕਣਕ ਕਹਿੰਦੇ ਜਿਹੜਾ ਸਾਮ ਲੂਗਾ ਮਹੀਨਾ ਇੱਕ ਤੇ 28 29 ਸੂਨੂੰ ਕਣਕ ਹੋਏ ਨੇ ਤੇ ਫਿਰ ਆਪਾਂ ਸ਼ਾਂਭੀ ਲਈਏ ਏਡੀ ਕਿਹੜੀ ਗੱਲ ਹੁੰਦਾ ਕਬੱਡੀ ਤੋਂ ਕੰਮ ਚੱਲੀ ਜਾਂਦਾ ਆਪਣਾ ਪਰ ਇੱਕ ਗੱਲ ਆ ਵੀ ਜੋੇ ਚਾਵੇ ਨਾ ਵੀ ਤੇ ਬਾਕੀ ਚਲ ਇਹਦਾ ਅੱਡ ਕਮਰਾ ਹੋਵੇ ਇੱਕ ਵਧੀਆ ਹਾਂ ਇਹ ਆ ਕਿ ਇਹਨੂੰ ਪੱਖਾ ਲਾ ਕੇ ਭਰ ਕੇ ਇੱਕ ਦਵਾਈ ਇਹਦਾ ਵੀ ਜਾਂ ਦੇ ਇਸੇ ਕੰਮ ਤੇ ਹੀ ਹੋਵੇ ਇਹ ਨਾ ਨਾ ਹੋਵੇ ਵੀ ਮੁਰਕੇ ਆਉਂਦਿਆਂ ਨੂੰ ਉਦਾਂ ਘਟੀਆਂ ਇਹਨਾਂ ਤੋਂ ਜ਼ਿਆਦਾ ਮਟਣ ਨਹੀਂ ਉੱਤੇ ਦੇਖੋ ਮੈਚ ਪੂਰੇ ਹੋ ਜਾਣੇ ਨਹੀਂ ਨਹੀਂ ਮੈਚ ਨਹੀਂ ਇੱਧਰ ਦੇ ਉਹ ਜੁੱਤੀ ਦੀ ਲਾਗੀ ਮੈਚ ਉਹ ਵੀ ਮੇਰੇ ਕਰਜ਼ੇ ਦੀ ਨਾਲ ਹੁਣ ਜਿੱਦਾਂ ਕਈ ਨਾ ਦੁਕਾਨਾਂ ਵਾਲਿਆਂ ਕੋ ਜਾਈਦਾ ਚਲ ਉਹ ਬੜਾ ਕਹਿਣਗੇ ਤੇਰੀ ਤੇ ਕਰੇਡ ਹੀ ਆ ਤੇਰਾ ਤੇ ਆ ਦੋਰਿਆ ਕਿਹੜੀ ਗੱਲ ਆ ਜਾ ਕਿਦਾਂ ਆੜਤੀ ਨਕੈ ਲੀਏ ਜਾਂ ਕਿਦਾਂ ਬੀ ਇੰਨੇ ਨੇ ਨੇ ਉਹ ਕਹਿਣਗੇ ਤੇਰੀ ਇੱਕ ਰੇਡ ਆ ਤੇਰਾ ਇਦਾਂ ਵਾ ਜੇ ਆ ਉਹ ਆ 10 ਸਾਲਾਂ ਦੀ ਤਪੱਸਿਆ ਉਹ ਨਹੀਂ ਨਾ ਵੇਂਦੇ ਫਿਰ ਚੱਕਰ ਦਾ ਚਲੋ ਫਿਰ 10 15 ਸਾਲ ਫਿਰ ਮਿਹਨਤ ਵੀ ਕਰਨਾ ਉਹ ਜਿਹੜਾ ਆਰਮਣ ਕਮਦਾ ਹੁੰਦਾ ਸੀ ਮਿਹਨਤ ਪਹਿਲਾਂ ਫਲ ਤੇ ਬਾਅਦ ਉਹ ਸਾਡੇ ਨਾਲ ਖੇੜਾ ਦਾ ਹੁੰਦਾ ਜਿੱਥੇ ਆਪਾਂ ਜਾਂਦਾ ਹੁੰਦਾ ਸੀ ਹਾਂਜੀ ਆਰਮਣ ਠੀਕ ਆ ਵਾ ਇਹ ਲਾ ਹੋਣਾ ਹੁਣ ਕਿੱਥੇ ਭਾ ਗਿਆ ਐਵੇਂ ਨਾ ਉਹ ਪਹਿਲਾਂ ਦੇਖਣਾ ਅਸੀਂ ਇਹੀ ਕੰਮ ਤੇ ਪਹਿਲਾਂ ਮੈਂ ਢੋਲ ਕਿਦੀ ਕਿਹੜੇ ਹੁੰਦਾ ਕਾਣਾ ਹੀ ਬਾਦ ਅਸੀਂ ਪਰਣ ਪਰ ਜਾਣ ਗਈਆਂ ਦੋਵੇਂ ਪਰਣੀਆਂ ਭਰ ਦੇਣੀਆਂ ਹਾਂ ਇਹਦਾ ਕੰਮ ਹੈ हां शिरा बढ़िया चढ़ाण डया बहुत बढ़िया है ठीक है ठीक ओके okay. मारदा जोर फोल जोर मारदा फोल के यार ज्यारी ਛੱਡ ਗਿਆ ਯਾਰ ਕੀ ਆਂਦਾ ਸੀ ਖੁਸ਼ਕੀ ਆਂਦਾ ਖੁਸ਼ਕਾ ਤਾਂ ਮੈਂ ਦਾ 10000 ਜਿਹੜੇ ਨਾਲ ਆਉਂਦੇ ਹਾਂ ਮੁਕਰ ਗਿਆ ਨਾ ਫਿਰ ਫਿਰ ਮੁਕਰ ਗਿਆ हां ਤਾਂ ਅੱਜ ਉਹਨੇ ਦਿੱਤੀ ਨੂੰ ਕਿਹਾ 10000 ਦੇ ਆ ਵਲੌਗ ਚ ਚੱਲਣ ਡਿਆ ਵਾ ਮੁਕਰ ਗਿਆ ਮੁਕਰ ਗਿਆ ਅੱਜ ਮੁਕਰ ਤੇ ਦੇ ਲੈ ਰਹੀ ਨਾ ਦਾ हां ਗੱਡ ਗੱਡ ਕੋਸ਼ਿਸ਼ ਵੇਲਾ ਤੇਰੇ ਲੋਹਣ ਪਾਉਗੀ ਜਾਂਦਾ ਹੀ ਉਹ ਤੇ ਤੂੰ ਵਾਕਿਆ ਮੁਕਰ ਗਿਆ ਉਹ ਪਹਿਲਾ ਵਲੌਗ ਵੀ ਪਾਉ ਮੈਂ ਵਿੱਚ ਫਸਣਾ ਆ ਗਈ ਓਏ ਕੀ ਉੱਡ ਗਿਆ ਤਾਂ ਨੂੰ ਬੰਦਾ ਹਵਾ ਆ ਆ ਚੁੱਕ ਪਰੇ ਫਿਰ ਮੈਂ ਭਰਾ ਲਿਆ ਟੈਂਕ ਤੋ ਫੌਜੀ ਦੇ ਵੱਡੇ ਆ ਪਿਛਲੀ ਵਾਰ ਝੋਨਾ ਤੋਂ ਹੀ ਕਦਾ ਫੌਜੀ ਇਹ ਰੂਹ ਖੋਸ਼ ਕਰਤੀ ਹਨ ਉਹ ਪੂਰੀ ਖੁਸ਼ ਕਰੀ ਆ ਜੀ ਹਾਂ ਪੂਰੇ ਆਨੰਦ ਹਾਂ ਅਰ ਭੱਜੇ ਹੀ ਆਉਨੇ ਸੀ ਹਾਂ ਭੱਜੇ ਹੀ ਆਉਂਦੇ ਤੇ ਹਾਂ ਬਈ ਕੰਪਾਇਨ ਵਾਲਿਆਂ ਦੀ ਸੇਵਾ ਪਾਣੀ ਕਰਿਆ ਕਰ ਉਹ ਵਿਚਾਰੇ ਸਾਰੀ ਦਿਹਾੜੀ ਮਤਲਬ ਕੀ ਘਟਾ ਬੱਕਦੇ ਆ ਫੌਜੀਆ ਫਿਰ ਪੂਆ ਫੁੱਲ ਸੇਵਾ ਪਾਣੀ ਚੱਲਦਾ ਹਾਂ ਹਾਂ ਫਿਰ ਆ ਫੁੱਲਾ ਯਾਰ ਦੂਰੋਂ ਆਉਂਦੇ ਵਿਚਾਰੇ ਰੋਟੀ ਪਾਣੀ ਵੀ ਵਧੀਆ ਦਿੱਤਾ ਦਿੱਤਾ ਜੀ ਠੀਕ ਹੈ ਠੀਕ ਰਹਿੰਦੇ ਆ ਸਹੀ ਗੱਲ

ਫਾ ਮੰਡੀ ਚ ਤੇ ਐਡਰੈਸ ਕੀਤੀ ਥੋੜੀ ਜਿਹੀ ਚੇਂਜ ਕੁਛ ਕੁਸੇ ਨਾ ਬਣਾਇਆ ਇਤੋਂ ਦਾ ਜਾ ਤੇ ਹੋਰ ਮੰਡੀ ਦਾ ਵਕਾਲ ਤੇ ਤੁਹਾਨੂੰ ਮੌਜਾ ਕਾਫੀ ਦੋਤਾ ਜਾਣੇ ਵੇਖਿਆ ਹੋਣਾ ਜਦੋਂ ਫੇਰ ਵੀ ਜਿਹੜੇ ਬਾਹਰ ਚਲ ਗਏ ਆਣਕ ਆਪਾਂ ਲੈ ਜਾਣ ਆਏ ਆ ਸਾਧੀਆਂ ਮੰਡੀ ਦੇ ਵਿੱਚ ਬਾਈ ਪਹੁੰਚ ਨਮਾਇਾਰ ਆ ਆਲਸਾ ਕਰਕੇ ਆਏ ਹਾਂ ਹਾਂ ਕਰਉਣ ਲੱਗਾ ਮੈਂ ਫਰਸ਼ੀ ਕੰਡਾ ਬਾਸ ਫਰਸ਼ੀ ਕੰਡਾ ਕਰਾ ਕੇ ਉੱਤੇ ਤੋਂ ਬਾਅਦ ਕਾਰਡ ਕੂਟ ਕੱਟੀ ਜਾਣੀ ਆਪਣੀ ਜਿੰਨੀ ਹੁੰਦੀ ਆ ਉਹਦੇ ਵਿੱਚੋਂ ਜਿੰਨੀ ਕੀਤੀ ਆ ਤੇ ਉਹਦਾ ਵਜਨ ਨਿਕਲਣਾ ਉਹਦਾ ਤੇਰਾ ਵਾਸਤੇ ਨਿਕਲਣਾ ਓਕੇ ਕਰਦੇ ਚੱਲ ਕਰਦਾ ਕੱਦਾਂ ਵੀ ਅੱਜ ਨਾਲੇ ਆਪਾਂ ਕਣਕੋੜਾ ਹੀ ਆ ਅੱਜ ਨਾਲੇ ਆਪਣੇ ਛੇ ਅੱਧਾ ਬਰਥਡੇ ਆ ਫਿਰ ਸੈਲੀਬ੍ਰੇਟ ਕਰਨ ਲਿਆ ਤੇ ਅੱਜ ਕੀ ਕੀਤਾ ਆਪਾਂ ਕੈਂਬਰ ਲਾਇਆ ਕੈਂਬਰ ਲਾਇਆ ਫਿਰ ਚੱਲਦੇ ਆ ਪੂਰੇ ਇੱਧਾ ਬੰਦੇ ਫਿਰਦੇ ਆ ਥੋੜੇ ਜਿਹੇ ਨਾ ਕੰਮ ਹੋ ਗਿਆ ਲੇਟ ਕਿੰਨਾ ਕਿੰਨੇ ਵਜੇ ਹੋਇਆ 9 ਵਜੇ ਆਂਡੀਆਂ ਦੀ ਕਲੀਅਰ ਆਉਂਦੀ ਆਉਂਦੀ ਬੁਖਾ ਦੇ ਕਿਹੜੇ ਕਿਹੜੇ ਦਰਸ਼ਕ ਆਏ ਆ ਨਾਲ ਦਰਸ਼ਕੇ ਭਰਾ ਦਰਸ਼ਕੇ ਮੇਰੇ ਦਰਸ਼ਕ ਵੇਂਦੇ ਆ ਨਾ ਬਈ ਨਹੀਂ ਭਰਾਵਾ ਆਪਣੇ ਸਾਰੇ ਹਾਂ ਬਾਕੀ ਆ ਕਾਲਾ ਕੁਕਿੰਗ ਕਰਨ ਦਿਆ ਵਾ ਆ ਲਾ ਕੇ ਕਰਕੇ ਖਾ ਦੇਵੀਏ ਪੀਸ ਨਹੀਂ ਕੋਈ ਛਾਣ ਦਿੰਦਾ ਹੈਂ ਛਾਣ ਜਾਂਦਾ ਮਰਵਾ ਨਾ ਨਾ ਪੀਸ ਨਹੀਂ ਕੋਈ ਛਾਣ ਦਿੰਦਾ ਇੱਕ ਨੰਬਰ ਕੋਕਿਆ ਕਾਲਾ ਅੱਜ ਆਟਮ ਹੋਊਗੀ ਓਕੇ ਬਸ ਨਾ ਮੇਕਾ ਹਾਂਜੀ ਐਕ ਆਪਣਾ ਹੋ ਗਿਆ ਵਾ ਛੋੜ ਪਾਰਟੀ ਵੀ ਖਤਮ ਟਾਈਮ ਵੀ ਨਾ ਹੋ ਗਿਆ ਸਾਰਾ ਟਾਈਮ ਖਾਦੇ 11:04 ਹੋ ਗਏ ਆ ਆਹ ਖਾਦੇ ਆ ਵੀਰਾਂ ਕਾ। ਹੁਣ ਇਹਦਾ ਚੈਂਬਰ ਦਾ ਵੀ ਕਰਮਾ ਹੋ ਗਿਆ ਤਾਂ ਆਹ ਬਖਾਰੇ ਚਿਕਨ ਪਿਆ ਆ। ਤੇ ਇਹਨੂੰ ਤਾਂ ਐਮਲੇ ਆ। ਤੇ ਆਪਾਂ ਹੁਣ ਕਰਦੇ ਆ ਵਲੋਗ ਦੀ ਸਮਾਪਤੀ। ਅੱਜ ਕਣਕ ਗਈ ਵਧਾਈ ਤੇ ਪਾਰਟੀ ਤੇ ਮੁੰਡੇ ਦਾ ਬਰਥਡੇ ਵੀ ਗਏ ਮਨਾਇਆ। ਤੇ ਜਿਨ੍ਹਾਂ ਨੂੰ ਵੀਡੀਓ ਚਾਹੀਦੀ ਲੱਗੀ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਹੋਰ ਕੀ ਹੁੰਦਾ ਓਏ? ਬੈਲ ਆਈਕਨ ਨੂੰ ਦੇ ਦਬਾ। ਹਾਂ ਸਾਰੇ ਨੋਟੀਫਿਕੇਸ਼ਨ ਆਉਣ। ਹਾਂ। ਓਕੇ ਬਾਈ ਲਵ ਯੂ।